ਹਾਂਜੀ, ਸਵਾਗਤ ਆ ਮਿੱਤਰੋ ਤੁਹਾਡਾ ਸਭ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਵਛੇਰਾ ਦਿਖਾਉਣਾ ਫ਼ਤਿਹ ਜੰਗ, ਨੀਲਾ ਵਛੇਰਾ। ਤੇ ਇਸ ਘੋੜੇ ਦਾ ਪਿਓ ਹੈ ਜੀ ਜਬਰ ਜੰਗ ਘੋੜਾ। ਜਬਰ ਜੰਗ ਘੋੜਾ ਵੀ ਬਹੁਤ ਮਜ਼ਬੂਤ ਤੇ ਸੁਨੱਖਾ ਘੋੜਾ ਤੇ ਪਿਓ ਵਾਂਗੂ ਪੁੱਤ ਵੀ ਪੂਰਾ ਸੁਨੱਖਾ ਤੇ ਬਹੁਤ ਚੰਗੀ ਚਾਲ ਤੁਰਦਾ ਜੀ। ਆਹ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਤੇ ਕਰੰਟ ਵਛੇਰੇ 'ਚ ਚੈੱਕ ਕਰੋ ਮਿੱਤਰੋ। ਵਛੇਰੇ ਨੂੰ ਜਦੋਂ ਬਾਹਰ ਕੱਢਿਆ ਤਾਂ ਵਛੇਰੇ ਨੇ ਪਰਫਾਰਮ ਬਹੁਤ ਸੋਹਣਾ ਕੀਤਾ ਤੇ ਆਪਾਂ ਨਾਲ ਨਾਲ ਇਹਦੀ ਫੋਟੋਗ੍ਰਾਫੀ ਵੀ ਕੀਤੀ। ਫੋਟੋਗ੍ਰਾਫੀ ਆਪਾਂ ਆਪਣੇ ਪੇਜ ਤੇ ਜਲਦੀ ਅਪਲੋਡ ਕਰਾਂਗੇ। ਤੇ ਵਛੇਰਾ ਸਟੱਡ ਸਰਵਿਸ ਲਈ ਓਪਨ ਹੈ ਤੇ ਫੀਸ ਅੰਕਲ ਹੋਰਾਂ ਨੇ ਬਹੁਤ ਜਾਇਜ਼ ਰੱਖੀ ਹੈ ਇਸ ਵਛੇਰੇ ਦੀ। ਫੀਸ ਇਹਦੀ 31,000 ਰੁਪਈਆ ਤੇ 30 ਤੋਂ 32 ਘੋੜੀਆਂ ਅੰਕਲ ਕਹਿੰਦੇ ਮਿਲ ਗਈਆਂ। ਤੇ ਇਹਦੀ ਜਿਹੜੀ ਮਾਂ ਦੀ ਡਿਟੇਲ ਹੈ, ਮਾਂ ਦਾ ਨਾਮ ਹੈ ਜੀ ਜਾਰਾ ਘੋੜੀ ਤੇ ਫਤਿਹ ਘੋੜੇ ਦੀ ਧੀ ਹੈ ਤੇ ਗ੍ਰੈਂਡ ਸਾਇਰ ਹੈ ਜੀ ਐਡਮ। ਤੇ ਇਹ ਵਛੇਰਾ ਸਟੇਬਲ ਹੈ ਜੀ ਭਜਨ ਸਿੰਘ ਗਰੇਵਾਲ ਸਟੱਡ ਫਾਰਮ, ਪਿੰਡ ਖਾਸੀ ਕਲਾਂ, ਜ਼ਿਲ੍ਹਾ ਲੁਧਿਆਣਾ। ਤੇ ਅੰਕਲ ਹੋਰਾਂ ਦਾ ਨਾਮ ਹੈ ਜੀ ਚਰਨਜੀਤ ਸਿੰਘ ਮੰਟਾ। ਤੇ ਮਜ਼ਬੂਤੀ ਦੇ ਨਾਲ ਨਾਲ ਵਛੇਰੇ 'ਚ ਸੁਨੱਖਪੁਣਾ ਵੀ ਬਹੁਤ ਜ਼ਿਆਦਾ। ਕੰਨਾਂ ਦੀ ਜੇ ਗੱਲ ਕਰੀਏ ਤਾਂ ਵਛੇਰਾ ਬਹੁਤ ਸੁਨੱਖਾ ਤੇ ਸੋਹਣਾ ਤੇ ਛਾਤੀ ਦਾ ਪੂਰਾ ਮਜ਼ਬੂਤ। ਤੇ ਜਦੋਂ ਵਛੇਰੇ ਨੂੰ ਬਾਹਰ ਕੱਢਿਆ ਤਾਂ ਵਛੇਰੇ ਨੇ ਆਪਦੇ ਆਪ ਨੂੰ ਸ਼ੋਅ ਇੰਨਾ ਚੰਗਾ ਕੀਤਾ ਵੀ ਨਜ਼ਾਰਾ ਆ ਗਿਆ ਵਛੇਰੇ ਨੂੰ ਫਿਲਮਾਉਣ ਦਾ ਵੀ। ਤਾਂ ਤੁਸੀਂ ਵੀਡੀਓ 'ਚ ਵੇਖੋ ਐਂ ਕਿਵੇਂ ਕੱਲਾ ਕੱਲਾ ਪੱਬ ਚੱਕ ਕੇ ਰੱਖਦਾ। ਤੇ ਆਜੋ ਹੁਣ ਗੱਲਬਾਤ ਕਰਦੇ ਹਾਂ ਆਪਾਂ ਅੰਕਲ ਜੀ ਹੋਰਾਂ ਨਾਲ। ਤੇ ਜਿਹੜੇ ਵੀਰ ਨੇ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਰੈਗੂਲਰ ਆਪਾਂ ਹੁਣ ਘੋੜਿਆਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਤੇ ਇੰਸਟਾਗ੍ਰਾਮ ਪੇਜ ਵੀ ਫੋਲੋ ਕਰ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਬਹੁਤ ਚੰਗਾ ਨੀਲਾ ਵਛੇਰਾ ਦਿਖਾਉਣਾ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਖਾਸੀ ਕਲਾਂ। ਅੰਕਲ ਜੀ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਦਿਖਾਉਂਦੇ ਹਾਂ ਵਛੇਰਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਰਾਜਾ, ਸਤਿ ਸ਼੍ਰੀ ਅਕਾਲ ਬੱਚੇ। ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਰਾਜੇ।
ਹੋਰ ਅੰਕਲ ਜੀ, ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਪੁੱਤ, ਚੜ੍ਹਦੀ ਕਲਾ, ਬੱਚੇ ਆ ਸਾਰੇ ਚੜ੍ਹਦੀ ਕਲਾ।
ਚਲੋ।
ਤੁਹਾਡੇ ਵਰਗੇ ਬੱਚਿਆਂ ਨੂੰ ਦੇਖ ਲਈਦਾ, ਆਪੇ ਖੁਸ਼ ਰਹੀਦਾ।
ਹਾਂਜੀ ਹਾਂਜੀ। ਤੇ ਘੋੜੇ ਬਾਰੇ ਦੱਸੋ ਜੀ, ਕਿਹੜੇ ਘੋੜੇ ਦਾ ਬੱਚਾ ਜੀ?
ਇਹ ਜੀ ਜਬਰ ਜੰਗ ਦਾ ਜੀ।
ਜਬਰ ਜੰਗ ਦਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੀ ਉਮਰ ਦਾ ਹੋ ਗਿਆ ਜੀ ਤੇ ਕਿੰਨਾ ਕੱਦ ਹੈ?
ਰਾਜੇ ਹੁਣ ਤੁਸੀਂ ਦੇਖ ਲਓ, ਮੈਂ ਤਾਂ ਯਾਰ ਅਣਜਾਣ ਜਿਹਾ ਹੀ ਆ।
ਲਓ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ ਦੰਦ ਘੋੜੇ ਦੇ।
ਹਾਂਜੀ।
ਤੇ ਦੇਖ ਸਕਦੇ ਹੋ ਤੁਸੀਂ।
ਕੁਝ ਲੋਕ ਰਾਜੇ ਛਿਪਰਾ ਕਹਿੰਦੇ ਆ ਇਹਨੂੰ ਥੋੜ੍ਹਾ ਜਿਹਾ।
ਹਾਂਜੀ।
ਤੇ ਪਰ ਕੋਈ ਗੱਲ ਨਹੀਂ, ਉਹ ਵੀ ਸਾਡੇ ਭਰਾ ਹੀ ਆ।
ਬਿਲਕੁਲ, ਦੇਖ ਸਕਦੇ ਹੋ ਜੀ ਤੁਸੀਂ।
ਆਹ ਦੇਖ ਲਓ ਵੀ ਹੁਣ ਛਿਪਰਾ ਜਾਂ ਕੀ ਆ ਇਹ, ਹੈਂ। ਬਾਕੀ ਆ ਜਲਾਲਾਬਾਦ ਤੋਂ ਫੌਜ ਆਈ ਖੜ੍ਹੀ ਆ, ਇਹ ਵੀ ਘੋੜਿਆਂ ਵਾਲੇ ਆ ਪੁਰਾਣੇ ਬਹੁਤ।
ਹਾਂਜੀ, ਤੇ ਘੋੜੀਆਂ ਤੇ ਛੱਡਿਆ ਜੀ ਘੋੜਾ?
ਘੋੜੀਆਂ ਛੱਡਤੀਆਂ ਜੀ, 30-40 ਘੋੜੀਆਂ ਮੇਟ ਹੋ ਗਈਆਂ ਰਾਜੇ।
ਠੀਕ ਹੈ ਜੀ, ਹਜੇ ਬੱਚਾ ਤਾਂ ਨਹੀਂ ਆਇਆ ਜੀ ਕੋਈ?
ਰਾਜੇ ਆਪ ਬੱਚਾ ਇਹ।
ਠੀਕ ਹੈ ਜੀ।
ਬੱਚਾ ਰਾਜੇ ਤਾਂ ਆਊਗਾ ਜੇ ਬੱਚਾ ਤਾਂ ਰਾਜੇ ਆਪ ਆ ਹਜੇ ਇਹ।
ਹਾਂਜੀ ਹਾਂਜੀ।
ਰਾਜੇ ਬੱਚਾ ਆਪ ਆ ਰਾਜੇ।
ਹਜੇ ਘੋੜੀਆਂ ਤੇ ਅੰਕਲ ਕਹਿੰਦੇ ਵੀ 30-35 ਘੋੜੀਆਂ ਤੇ ਛੱਡਤਾ ਘੋੜਾ ਤੇ ਬੱਚਾ ਹਜੇ ਕੋਈ ਵੀ ਨਹੀਂ ਆਇਆ।
ਹਾਂਜੀ।
ਤੇ ਇਹਦੀ ਮਾਂ ਦੀ ਲਾਈਨ ਦੱਸਿਓ, ਮਾਂ ਕਿਹੜੀ ਲਾਈਨ ਤੋਂ ਹੈ ਜੀ?
ਮਾਂ ਜੀ ਇਹਦੀ ਫਤਿਹ ਦੀ, ਆਪਣੇ ਫਤਿਹ ਦੀ।
ਭਮਾਲ ਵਾਲਾ ਬਿੱਟੂ ਕੋਲੇ ਜਿਹੜਾ ਫਤਿਹ ਘੋੜਾ ਸੀ, ਉਹਦੀ ਇਹਦੀ ਮਾਂ ਵਾ।
ਠੀਕ ਹੈ ਜੀ।
ਹਾਂਜੀ। ਰੋਜ਼ 5-10 ਗੱਡੀਆਂ ਖੜਦੀਆਂ ਤਾਂ ਹੁਣ ਇਦੂੰ ਪਰੇ ਹੁਣ ਸ਼ੋਅ ਦੱਸੋ ਮੈਨੂੰ।
ਬਿਲਕੁਲ ਜੀ, ਬਿਲਕੁਲ। ਹੁਣ ਵੀ ਆ ਵੀਰ ਸਾਰੇ ਆਏ ਹੋਏ ਆ ਜੀ ਘੋੜੇ ਨੂੰ ਵੇਖਣ, ਤੇ ਆਪਾਂ ਫੁੱਲ ਵੀਡੀਓ ਹੈ ਜਿਹੜੀ ਇਹਦੀ ਨਾਲ ਚਲਾਵਾਂਗੇ, ਸ਼ੇਅਰ ਕਰਾਂਗੇ ਜ਼ਰੂਰ। ਵਛੇਰੇ ਦੀ ਆਪਾਂ ਫੋਟੋਗ੍ਰਾਫੀ ਵੀ ਕੀਤੀ ਆ, ਆਪਾਂ ਤੁਹਾਨੂੰ ਆਪਣੇ ਪੇਜ ਤੇ ਫੋਟੋਆਂ ਵੀ ਇਹਦੀਆਂ ਜਲਦੀ ਸ਼ੇਅਰ ਕਰਕੇ ਵਿਖਾਵਾਂਗੇ। ਬਾਕੀ ਘੋੜਾ ਬਹੁਤ ਚੰਗਾ। ਤੇ ਫੀਸ ਦੱਸੋ ਜੀ ਕਿੰਨੀ ਰੱਖੀ ਹੈ?
ਫੀਸ ਤਾਂ ਰਾਜੇ 31 ਆ ਯਾਰ, ਕਹਿ ਦਈਦਾ ਸੀ ਕਿਤੇ ਫੀਸਾਂ ਵਾਲੇ ਥੋੜ੍ਹੀ ਆ ਰਾਜੇ ਯਾਰ।
ਠੀਕ ਹੈ ਜੀ।
ਫੀਸਾਂ ਦਾ ਚਾਹੇ ਤਾਂ ਲੱਖ ਰੁਪਈਆ ਦੇ ਦੇ, ਲੋਕ ਲੱਖ ਵੀ ਦੇ ਜਾਣਗੇ, ਪਰ ਯਾਰ ਅਸੀਂ ਤਾਂ ਦੇਖ ਇਹ ਪੂਛੇ ਝੋਨੇ ਦਾ ਜਿਵੇਂ ਕਰਨਾਲ ਵਾਲਿਆਂ ਨੇ ਬੀਜ ਨਹੀਂ ਖਿਲਾਰਿਆ।
ਹਾਂਜੀ ਹਾਂਜੀ।
ਅੱਜ ਪੂਛਾ ਝੋਨਾ ਕਿੰਨਾ ਟਾਈਮ ਲੰਬਾ ਚੱਲ ਗਿਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਪੂਛੇ ਝੋਨੇ ਵਾਂਗੂ, ਕਰਨਾਲ ਵਾਲਿਆਂ ਵਾਂਗੂ ਬੀਜ ਖਿਲਾਰਨ ਲੱਗੇ ਹੋਏ ਆ ਇਹਨਾਂ ਦਾ।
ਲਓ ਵੀ ਅੰਕਲ ਦਾ ਕਹਿਣਾ ਵੀ ਜਿਹੜਾ ਵੀਰ ਆਊਗਾ ਉਹਦਾ ਸਵਾਗਤ ਹੈ, ਫੀਸ ਦਾ ਕੋਈ ਚੱਕਰ ਨਹੀਂ, 31,000 ਰੁਪਇਆ ਫੀਸ ਰੱਖੀ ਹੈ।
ਸਾਰੇ ਘੋੜੇ ਵਾਲਿਆਂ ਨਾਲ ਦਿਲੋਂ ਪਿਆਰ ਆ ਯਾਰ ਸਾਡਾ।
ਬਾਕੀ
ਨੰਬਰ 98728 28022, ਪਿੰਡ ਖਾਸੀ ਕਲਾਂ, ਜ਼ਿਲ੍ਹਾ ਲੁਧਿਆਣਾ। ਤੁਹਾਨੂੰ ਸਭ ਤੋਂ ਨਜ਼ਦੀਕੀ ਦੱਸਦਾ ਵੀ ਸੈਂਟਰ ਜੇਲ੍ਹ ਮੇਰੇ ਕੋਲ ਹੈ, ਜਿਹੜੀ ਬਾਪੂ ਨੇ ਬਣਾਈ ਆ, ਬਾਦਲ ਨੇ ਬੜੇ ਨੇ।
ਠੀਕ ਹੈ ਜੀ।
ਹਾਂਜੀ, ਉਹ ਜੇਲ੍ਹ ਦੇ ਨਾਲ ਦਾ ਪਿੰਡ ਮੇਰਾ ਖਾਸੀ ਕਲਾਂ।
ਠੀਕ ਹੈ ਜੀ। ਲਓ ਜੀ, ਸਟੱਡ ਸਰਵਿਸ ਲਈ ਵਛੇਰਾ ਓਪਨ ਹੈ, ਬਹੁਤ ਚੰਗਾ ਵਛੇਰਾ ਜੀ, ਤੇ ਸਰਵਿਸ ਲੈਣ ਲਈ ਠੀਕ ਹੈ ਜੀ।
ਪਿੰਡੋਂ ਬਾਹਰ ਆ ਰਾਜੇ। ਮਰਜ਼ੀ ਫੀਤਾ, ਤੁਸੀਂ ਇੰਨੀ ਫੌਜ ਖੜੀ ਹੋ, ਉਹ ਬਾਈ ਜੀ ਦੀ ਹੈ ਸਾਰੇ ਜ਼ਿਆਦਾ ਮੁਕਤਸਰ ਵਾਲਿਆਂ ਦੀ, ਬਰਾੜਾਂ ਦੀ।
ਬਾਕੀ
ਤੁਸੀਂ ਚੈੱਕ ਕਰ ਸਕਦੇ ਹੋ ਉਹਨੂੰ ਆਪਦੇ ਨਾਲ।
ਹਾਂਜੀ, ਬਾਕੀ ਵਛੇਰੇ ਦੇ ਕੰਨ ਕਨੌਤੀ, ਸੁੰਬ, ਛਾਤੀ ਛੂਤੀ ਦਾ ਬਹੁਤ ਮਜ਼ਬੂਤ ਵਛੇਰਾ ਜੀ। ਧੰਨਵਾਦ ਜੀ ਤੁਹਾਡਾ।
ਧੰਨਵਾਦ ਰਾਜੇ, ਧੰਨਵਾਦ ਭੁੱਲਰ ਸਾਹਿਬ, ਧੰਨਵਾਦ ਰਾਜੇ।